ਅਸੀਂ ਸਾਰੇ ਜ਼ਿ- ਜ਼ਿਲ੍ਹਿਆਂ ਨੂੰ ਕਹਿ ਦਿੱਤਾ ਵੀ ਆਪਣੇ ਅ, ਰਹਿਣ ਵਾਸਤੇ ਤੰਬੂ, ਲੰਗਰ ਦਾ ਸਾਮਾਨ ਤੇ ਜੋ ਹੋਰ ਜਿਹੜੀਆਂ ਚੀਜ਼ਾਂ ਜ਼ਰੂਰਤ ਆ, ਉਹ ਸਾਰੀਆਂ ਆਪਣੀਆਂ ਲੈ ਕੇ ਆਉਣ ਨਾਲੋਂ ਨਾਲ, ਕਿਉਂਕਿ ਪੱਕਾ ਮੋਰਚਾ ਲੱਗਣਾ ਹੈ। ਇਹ ਇੱਕ ਦੋ ਦਿਨਾਂ ਦਾ ਮੋਰਚਾ ਨਹੀਂ, ਦਿੱਲੀ ਦੇ ਮੋਰਚੇ ਵਾਂਗ ਪੱਕਾ ਲੱਗੇਗਾ। ਜਦੋਂ ਤੱਕ ਪੰਜਾਬ ਦੇ ਪਾਣੀਆਂ ਦਾ ਫੈਸਲਾ ਨਹੀਂ ਹੁੰਦਾ, ਉਦੋਂ ਤੱਕ ਅਸੀਂ ਉੱਠ ਕੇ ਨਹੀਂ ਜਾਵਾਂਗੇ। ਸਾਡੀ ਬੁਨਿਆਦੀ ਮੰਗ ਇਹ ਆ ਵੀ ਪਹਿਲਾਂ ਤਾਂ ਇਹ ਫੈਸਲਾ ਹੋਵੇ ਵੀ ਜਿਹੜੇ ਸਤਲੁਜ, ਬਿਆਸ, ਰਾਵੀ ਹੈ, ਇਹਦੇ ਪਾਣੀ ਦਾ ਮਾਲਕ ਪੰਜਾਬ ਹੈ, ਜਿਹੜਾ ਸੰਵਿਧਾਨ ਕਹਿੰਦਾ ਹੈ। ਤੇ ਸਾਡੇ ਅ, ਕੇਂਦਰੀ ਜਲ ਸਰੋਤ ਮ- ਮਹਿਕਮੇ ਦੇ ਸਟੇਟ ਮਿਨਿਸਟਰ ਨੇ ਅ, ਪਾਰਲੀਮੈਂਟ ਵਿੱਚ ਵੀ ਕਿਹਾ ਹੈ ਵੀ ਪਾਣੀ ਸਟੇਟ ਸਬਜੈਕਟ ਹੈ, ਅਸੀਂ ਇਹਦੇ 'ਚ ਦਖਲ ਨਹੀਂ ਦੇ ਸਕਦੇ। ਪਰ ਜਦੋਂ ਪਾਣੀ ਖੋਹਣਾ ਹੁੰਦਾ, ਉਦੋਂ ਕੇਂਦਰ ਦਖਲ ਦੇ ਕੇ, ਮ- ਚਾਹੇ ਗੈਰ ਸੰਵਿਧਾਨਿਕ ਢੰਗ ਨਾਲ ਹੀ ਦਖਲ ਦੇ ਕੇ, ਸਾਡਾ ਪਾਣੀ ਕਿਸੇ ਨਾ ਕਿਸੇ ਨੂੰ ਦੇ ਦਿੰਦਾ ਹੈ। ਅੱਜ ਸਾਡਾ ਪਾਣੀ ਖਤਮ ਹੋਣ ਕਿਨਾਰੇ ਹੈ ਔਰ ਰਿਪੋਰਟਸ ਪਾਰਲੀਮੈਂਟ 'ਚ ਵੀ ਪੇਸ਼ ਹੋ ਚੁੱਕੀਆਂ ਵੀ ਸੌ ਮੀਟਰ ਤੋਂ ਹੇਠਾਂ ਜਾ ਕੇ ਪਾਣੀ ਜਿਹੜਾ ਉਹ ਨਾ ਤਾਂ ਮਨੁੱਖਾਂ ਦੇ ਪੀਣ ਦੇ ਲਾਇਕ ਹੈ ਤੇ ਨਾ ਫਸਲਾਂ ਨੂੰ ਅ, ਲਾਉਣ ਦੇ ਯੋਗ ਹੈ। ਉਹਦੇ ਵਿੱਚ ਆਰਸੈਨਿਕਸ ਨੇ, ਲੈਡ ਹੈ, ਨਾਈਟ੍ਰੇਟਸ ਨੇ, ਜਿਹੜੇ ਮਨੁੱਖ ਦੀ ਕੰਜ਼ੰਪਸ਼ਨ ਵਾਸਤੇ, ਫਸਲਾਂ ਵਾਸਤੇ ਬ- ਠੀਕ ਨਹੀਂ। ਇਸ ਕਰਕੇ ਪੰਜਾਬ ਦਾ ਭਵਿੱਖ ਬਹੁਤ ਖਤਰੇ 'ਚ ਹੈ। ਜੇ ਸਾਰੇ ਇਸ਼ੂਜ਼ ਇਸ਼ੂਜ਼ ਪੰਜਾਬ ਦੇ ਕਿਸਾਨਾਂ ਦੇ, ਪੰਜਾਬ ਦੇ ਲੋਕਾਂ ਦੇ ਬਹੁਤ ਨੇ, ਬਹੁਤ ਇਸ਼ੂਜ਼ ਤੇ ਐਜੀਟੇਸ਼ਨਾਂ ਹੋ ਸਕਦੀਆਂ, ਪਰ ਜੇ ਪ੍ਰਾਇਓਰਟੀ ਤੈਅ ਕੀਤੀ ਜਾਏ, ਸਾਡੀ ਸਰਵਾਈਵਲ ਦਾ ਸਵਾਲ ਹੈ। ਇਸ ਕਰਕੇ ਸਭ ਤੋਂ ਪਹਿਲੀ ਪ੍ਰਾਇਓਰਟੀ ਪਾਣੀਆਂ ਦੀ ਹੈ। ਜੇ ਦਰਿਆਈ ਪਾਣੀ ਸਾਨੂੰ ਨਹੀਂ ਮਿਲਦਾ, ਧਰਤੀ ਵਾਲਾ ਮੁੱਕ ਗਿਆ, ਤਾਂ ਪੰਜਾਬ ਨੇ ਪੰਜਾਬ ਨਹੀਂ ਰਹਿਣਾ। ਇਹ ਇੱਥੋਂ ਦੇ ਲੋਕ ਉੱਜੜ ਕੇ ਬਾਹਰ ਜਾਣਗੇ, ਨਾ ਪੰਜਾਬੀ ਕਲਚਰ ਰਹੇਗੀ, ਨਾ ਪੰਜਾਬੀਅਤ ਰਹੇਗੀ। ਅਸੀਂ ਇਸੇ ਲਈ ਅਸੀਂ ਆਪਣਾ ਹੱਕ ਮੰਗਦੇ ਹਾਂ। ਹੁਣ ਤੱਕ ਜੋ ਹੋ ਗਿਆ ਹੋ ਗਿਆ, ਪਰ ਪੰਜਾਬ ਦੇ ਲੋਕ ਹੁਣ ਬਰਦਾਸ਼ਤ ਨਹੀਂ ਕਰਨਗੇ ਜਦੋਂ ਉਹਨਾਂ ਨੂੰ ਆਪਣੇ ਹੀ ਦਰਿਆਵਾਂ ਦਾ ਪਾਣੀ ਉਹਨਾਂ ਨੂੰ ਤਾਂ ਮਿਲੇ ਨਾ, ਦੂਜੇ ਪਾਸੇ ਸਰਕਾਰ ਮ- ਗੱਫੇ ਵੰਡੀ ਜਾਏ। ਤੋ ਇਹਦੇ ਲਈ ਅਠਾਰਾਂ ਤਾਰੀਖ ਨੂੰ ਮੋਰਚਾ ਲੱਗੇਗਾ, ਪੂਰਾ ਜ਼ੋਰ ਸ਼ੋਰ ਨਾਲ ਲੱਗੇਗਾ ਤੇ ਸਾਰੇ ਪੰਜਾਬ 'ਚ ਉਹਦੀ ਪੂਰੀ ਤਿਆਰੀ ਹੈ। ਧੰਨਵਾਦ।